ਸਾਹਮਣੇ ਜਿਹੜਾ ਤੁਸੀਂ ਬੋਰਡ ਦੇਖਿਆ ਵੀ ਤੁਸੀਂ ਕੰਬਾਈਨ ਜਿੱਤ ਸਕਦੇ ਹੋ, Thar ਜਿੱਤ ਸਕਦੇ ਹੋ ਤੇ tractor ਜਿੱਤ ਸਕਦੇ ਹੋ, ਇਹ ਸਾਰੀਆਂ ਚੀਜ਼ਾਂ ਅੱਜ ਜਗਤਜੀਤ ਕੰਪਨੀ ਦੇ ਵੱਲੋਂ ਕਿਸਾਨਾਂ ਨੂੰ ਡਿਲੀਵਰ ਕੀਤੀਆਂ ਗਈਆਂ ਨੇਗੀਆਂ, ਠੀਕ ਹੈ। ਜਿਨ੍ਹਾਂ ਨੂੰ ਇਹ Thar ਨਿਕਲੀ ਹੈ ਉਹਨਾਂ ਦੇ ਨਾਲ ਤੁਹਾਡੀ ਕਰਵਾਉਣੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ ਸਿਹਤ?
ਠੀਕ ਠਾਕ ਜੀ, ਵਧੀਆ।
ਤੇ ਜਿੱਦਾਂ ਪਤਾ ਲੱਗਿਆ ਵੀ Thar ਨਿਕਲੀ ਹੈਗੀ, ਕਿਵੇਂ ਫੀਲ ਹੋਇਆ?
ਹਾਂਜੀ, ਬਹੁਤ ਵਧੀਆ ਜੀ।
ਜਿੱਦਾਂ ਸੁਪਰ ਸੀਡਰ ਲਿਆ ਸੀ ਤੇ ਨਾਲ ਕੂਪਨ ਦਿੱਤਾ ਸੀਗਾ, ਉਸ ਦਿਨ ਕੋਈ ਉਮੀਦ ਸੀਗੀ ਵੀ ਇਸ ਤਰ੍ਹਾਂ ਦੀ ਗੱਲਬਾਤ ਹੋ ਸਕਦੀ ਹੈ?
ਹਾਂਜੀ। ਨਹੀਂ ਜੀ, ਮੈਂ ਪ੍ਰਿੰਸ ਕੋਲੋਂ ਲਿਆ, ਗੁਰੂ ਕਿਰਪਾ ਵਾਲੇ ਮੁੰਡੇ ਕੋਲੋਂ।
ਠੀਕ ਹੈ।
ਮੈਂ ਜਦੋਂ ਲਿਆ ਸੀ ਉਦੋਂ ਮੈਂ ਖੁਸ਼ੀ ਨਾਲ ਆਖਿਆ ਸੀ, ਮੈਂ ਜਾਂ tractor ਨਿਕਲ ਆਇਆ ਆਪਾਂ ਨੂੰ ਇੰਨਾ ਹੀ ਬੜਾ ਹੈ। ਹਾਸੇ ਨਾਲ ਹੀ ਕਿਹਾ ਸੀ।
ਹਾਂ, ਹਾਸੇ ਨਾਲ ਹੀ ਗਿਆ Thar ਦੇ ਦਿੱਤੀ।
ਚਲੋ ਪਰਮਾਤਮਾ ਨੇ Thar ਦੇ ਦਿੱਤੀ ਨਾਲ।
ਤੇ ਐਤਕੀ ਜਿਹੜੀ ਸਾਹਮਣੇ ਤੁਸੀਂ ਬੋਰਡ ਦੇ ਉੱਤੇ ਦੇਖ ਰਹੇ ਹੋਗੇ ਸਕੀਮ, ਇਹ ਨਵੇਂ ਸਾਲ ਦੀ ਸਕੀਮ ਹੈਗੀ। ਐਤਕੀ ਦੇ ਸੀਜ਼ਨ ਦੇ ਵਿੱਚ ਜੇ ਤੁਸੀਂ ਸੁਪਰ ਸੀਡਰ ਲੈਂਦੇ ਹੋ ਜਾਂ ਵੇਲਰ ਲੈਂਦੇ ਹੋਗੇ, ਉਹਦੇ ਤੇ ਸਕੀਮ ਦਿੱਤੀ ਗਈ ਹੈਗੀ। ਸੁਪਰ ਸੀਡਰ ਦੇ ਬਾਰੇ ਗੱਲਬਾਤ ਕਰਾਂਗੇ। ਸੋ ਮੇਰੇ ਨਾਲ ਕੁਲਵਿੰਦਰ ਜੀ ਨੇਗੇ ਜਗਤਜੀਤ ਦੇ ਵੱਲੋਂ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਠੀਕ ਠਾਕ ਜੀ ਸਿਹਤਾਂ?
ਹਾਂਜੀ, ਬਹੁਤ ਵਧੀਆ।
ਤੇ ਕੀ ਸਰ ਐਤਕੀ ਆਪਾਂ ਗੱਲਬਾਤ ਕਰੀਏ ਵੀ ਨਵੀਂ ਸਕੀਮ ਦੇ ਵਿੱਚ ਪੂਰੀ ਐਕਸਪਲੇਨੇਸ਼ਨ ਦਿਓ ਵੀ ਕਿਸਾਨਾਂ ਵਾਸਤੇ ਕੀ ਕੀ ਜਿਹੜੀਆਂ ਸਹੂਲਤਾਂ ਨੇ ਉਹ ਲੈ ਕੇ ਆਏ ਆ।
ਸਰ, ਪਹਿਲਾਂ ਤਾਂ ਆਪਾਂ ਨੇ ਪਿਛਲੇ ਸੀਜ਼ਨ ਜੋ ਜੋ ਡਰਾ ਰੱਖੇ ਸੀਗੇ, ਉਹ ਅੱਜ ਆਪਾਂ ਡਿਸਟਰੀਬਿਊਟ ਕੀਤੇ ਨੇ ਕਿਸਾਨਾਂ ਨੂੰ।
ਜੀ ਜੀ।
ਤੇ ਉਸ ਤੋਂ ਬਾਅਦ ਆਪਾਂ ਇਸ ਵਾਰ, ਪਿਛਲੇ ਸੀਜ਼ਨ ਇਕੱਲੇ ਸੁਪਰ ਸੀਡਰ ਦੇ ਸੀ, ਇਸ ਵਾਰ ਆਪਾਂ ਨੇ ਪੂਰੇ ਪ੍ਰੋਡਕਟਾਂ ਤੇ ਹੀ ਕਰਤਾ।
ਜੀ, ਠੀਕ ਹੈ।
ਤੇ ਪਹਿਲਾਂ ਪ੍ਰੋਡਕਟ ਜਿਵੇਂ ਕਿ ਆਪਣੇ ਕੰਬਾਈਨ, Thar, John Deere, Alto ਤੇ ਪੰਜ ਮੋਟਰ ਬੁਲਟ ਤੇ ਸਪਲੈਂਡਰ ਮੋਟਰਸਾਈਕਲ, ਇਹ ਅਗਲੇ ਸੀਜ਼ਨ ਵਾਸਤੇ ਆਪਣੇ ਦੇਣੇ ਨੇ।
ਹੂੰ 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 ਜੀ, ਦੇਣੇ ਨੇ, ਠੀਕ ਜੀ।
ਠੀਕ ਹੈ ਜੀ। ਤੇ
ਤੇ ਇਹ ਜਿਹੜਾ ਵੀ ਕੋਈ ਮਤਲਬ ਬੰਦਾ ਸੁਪਰ ਸੀਡਰ ਲਊਗਾ, ਬੇਲਰ ਲਊਗਾ ਜਾਂ ਕੋਈ ਵੀ ਮਸ਼ੀਨਰੀ ਕੋਈ,
ਕੋਈ ਵੀ ਪ੍ਰੋਡਕਟ ਲੈਂਦਾ ਜੀ ਆਪਣਾ, baler, laser, super seeder, zero drill, combine, ਹਨਾ, ਜੋ ਵੀ ਪ੍ਰੋਡਕਟ ਲੈਂਦਾ ਆਪਣਾ, rotavator, ਉਸੇ ਹਰ ਚੀਜ਼ ਤੇ ਆਪਾਂ ਨੂੰ ਆਪਣੇ ਮਿਲਣਾ ਹੈਗਾ।
ਠੀਕ ਹੈ, ਹਰ ਚੀਜ਼ ਦੇ ਉੱਤੇ ਹੀ ਮਿਲੂ ਇਹ, ਹਰ ਚੀਜ਼ ਤੇ ਮਿਲੂ, ਠੀਕ ਜੀ।
ਤੇ ਡਰਾ ਆਪਾਂ ਇਸੇ ਤਰ੍ਹਾਂ ਹੀ ਅਗਲੇ ਸੀਜ਼ਨ ਜਿਵੇਂ ਐਤਕੀ ਕੱਢਿਆ, ਉਸੇ ਤਰ੍ਹਾਂ ਹੀ ਅਗਲੇ ਸੀਜ਼ਨ ਕੱਢਣੇ ਨੇ।
ਜਿਵੇਂ ਐਤਕੀ ਕੱਢਿਆ ਗਿਆ ਉਸੇ ਤਰ੍ਹਾਂ ਹੀ, ਹਾਂ ਜੀ। ਤੇ ਬਾਕੀ ਜਿਵੇਂ ਹੁਣ ਗੱਲ ਕਰੀਏ ਆਪਾਂ ਸੁਪਰ ਸੀਡਰ ਦੇ ਉੱਤੇ ਸਬਸਿਡੀ ਇਸ ਵਾਰ ਗਵਰਨਮੈਂਟ ਦੇ ਵੱਲੋਂ ਫਿਰ ਇਸ ਟਾਈਮ ਚੱਲ ਰਹੀ ਹੈ, ਹਨਾ। ਜਿਹੜੇ ਵੀਰਾਂ ਨੇ ਸੁਪਰ ਸੀਡਰ ਲੈਣੇ ਨੇ ਤੇ ਸੁਪਰ ਸੀਡਰ ਖਰੀਦ ਕੇ ਆਪਦੀਆਂ ਫਾਈਲਾਂ ਵਗੈਰਾ ਜਮ੍ਹਾਂ ਕਰਵਾ ਰਹੇ ਨੇ। ਤੇ ਹੁਣ ਆਪਣੇ ਕੋਲੇ ਕਿਹੜੇ ਕਿਹੜੇ ਸਾਈਜ਼ ਦੇ ਵਿੱਚ ਕਿਹੜੇ ਕਿਹੜੇ ਮਾਡਲ ਸੁਪਰ ਸੀਡਰ ਦੇ ਵਿੱਚ?
ਜੀ ਜੀ। ਆਪਣੇ ਕੋਲੇ ਜੀ 6 ਫੁੱਟ ਤੋਂ ਲੈ ਕੇ 10 ਫੁੱਟ ਤੱਕ rotavator ਦਾ, ਸੁਪਰ ਸੀਡਰ ਦਾ ਸਾਈਜ਼ ਅਵੇਲੇਬਲ ਆ।
ਜੀ, ਸੁਪਰ ਸੀਡਰ ਦਾ ਸਾਈਜ਼ ਹੈ ਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਣੀ ਵਧੀਆ ਤਕਨੀਕ ਨਾਲ ਸੁਪਰ ਸੀਡਰ ਬਣਿਆ ਹੋਇਆ ਹੈਗਾ।
ਜੀ।
ਕਸਟਮਰ ਨੂੰ ਉਹ rotavator ਬਣਾਉਣਾ ਵੀ ਬਹੁਤ ਆਸਾਨ ਆ ਤੇ ਵਧੀਆ ਕੁਆਲਿਟੀ ਦਾ ਆਪਣਾ ਸੁਪਰ ਸੀਡਰ ਬਣਿਆ ਹੋਇਆ, ਪਾਊਡਰ ਕੋਟ ਆ ਫੁੱਲ।
ਹੂੰ ਜੀ।
ਤੇ
ਤੇ ਜੇ ਆਪਾਂ ਹੁਣ ਜੇ ਮੰਨ ਲਾ ਇਹਨੂੰ ਸੁਪਰ ਸੀਡਰ ਤੋਂ rotavator ਦੇ ਵਿੱਚ ਆਪਾਂ ਕਨਵਰਟ ਕਰਨਾ ਤਾਂ ਉਹਦਾ ਕੀ ਪ੍ਰੋਸੈਸ ਆ, ਕਿੰਨੇ ਕੁ ਨਟ ਨੇ ਜੀ?
ਉਹ ਪ੍ਰੋਸੈਸ ਜਿਹੜਾ ਹੈਗਾ ਆਪਣੇ ਸਿਰਫ ਤਿੰਨ ਨਟ ਨੇ ਜੀ।
ਠੀਕ ਹੈ,
ਤਿੰਨੇ ਨਟ ਖੋਲ ਕੇ ਆਪਣਾ ਪੂਰੀ ਦੇ ਪੂਰੀ ਟੈਂਕੀ ਸਣੇ ਡਿਸਕਾਂ ਪਿੱਛੇ ਹਟ ਜਾਂਦੀਆਂ ਨੇ।
ਠੀਕ ਹੈ,
ਉਸ ਤੋਂ ਬਾਅਦ ਆਪਾਂ ਕੀ ਕਰਨਾਗਾ, rotavator ਬਣਾਉਣ ਵਾਸਤੇ ਆਹ ਇੱਕ ਆਪਣਾ ਇੱਥੇ ਉਹ ਦਿੱਤਾ ਹੋਇਆ ਹੈਗਾ ਐਕਸਲ।
ਠੀਕ ਹੈ ਜੀ।
ਇਹ ਐਕਸਲ ਦੇ 6 ਨਟ ਖੋਲ੍ਹਣੇ ਨੇ।
ਜੀ, ਠੀਕ ਹੈ ਜੀ।
ਇੱਥੇ ਸਪਰਿੰਗ ਦੀ ਅਟੈਚ ਹੁੰਦੀ, ਰੂਲਾ ਖੋਲ੍ਹਣ ਦੀ ਜ਼ਰੂਰਤ ਨਹੀਂ, ਸਣੇ ਰੂਲਾ ਹੀ ਆਪਣਾ rotavator ਦਾ ਕੰਮ ਕਰੂਗਾ।
ਓਕੇ ਜੀ,
ਰੂਲਾ ਬਸ ਪਿੱਛੇ ਹਟਦਾ ਹੋ ਜੂ, ਸਪਰਿੰਗ ਉਹ ਜਿਵੇਂ ਡਾਲਾ ਆਪਣਾ ਹੁੰਦਾ ਸੀ ਧਾਗਾ ਲੱਗਿਆ ਹੋਇਆ ਨਾ, ਉਸ ਧਾਗੇ ਦਾ ਕੰਮ ਸਣੇ ਰੂਲਾ ਹੀ ਕਰੂਗਾ ਜੀ।
ਉਸੇ ਤਰ੍ਹਾਂ ਕਰੂਗਾ। ਹੂੰ।
ਤੇ ਜਿਹੜਾ ਇਹਨਾਂ ਦੀ ਆਪਾਂ ਗੱਲ ਕਰੀਏ, ਆਮ ਦੇ ਵਿੱਚ ਜਿਵੇਂ ਸਪਰਿੰਗ ਆਉਂਦੇ ਨੇਗੇ ਇੱਥੇ ਸਿੰਪਲ, ਤੇ ਇੱਥੇ ਤੁਸੀਂ ਇਹ ਇੱਕ ਅਲੱਗ ਦੀ ਅਰੇਂਜਮੈਂਟ ਦਿੱਤੀ ਹੋਈ ਹੈ, ਇਹਦਾ ਕੀ?
ਇਹ ਆਪਣਾ ਸੌਕਰ ਦਿੱਤਾ ਹੋਇਆ ਹੈਗਾ ਜੀ।
ਹਾਂ ਜੀ
ਇਹਦੇ ਵਿੱਚ ਸਪਰਿੰਗ ਦੇ ਵਿੱਚ ਜਿਵੇਂ ਜੰਗਾਲ ਪੈ ਜਾਂਦੀ ਹੈ ਨਾ ਜੀ, ਤੇ ਉਹ ਦਿੱਕਤਾਂ ਆਉਂਦੀਆਂ ਨੇ, ਉਹਦੇ ਕਰਕੇ ਆਪਾਂ ਨੇ ਸਾਰਾ ਕਵਰ ਕਰਕੇ ਇਹ ਸੌਕਰ ਸਿਸਟਮ ਬਣਾ ਕੇ ਲਾਇਆ ਹੋਇਆ ਹੈਗਾ।
ਜੀ ਜੀ ਜੀ
ਪਿੱਛੇ ਜਿਵੇਂ ਜਰਮੀਨੇਸ਼ਨ ਦੇ ਵਿੱਚ ਪ੍ਰੋਬਲਮ ਆਉਂਦੀ ਹੁੰਦੀ ਹੈਗੀ, ਉਹਦੇ ਵਾਸਤੇ ਆਪਣਾ ਟੈਨ ਸਿਸਟਮ ਵੀ ਲਾਇਆ ਹੋਇਆ।
ਜੀ,
ਉਹਦੇ ਉੱਤੇ ਪ੍ਰੋਪਰ ਮਿੱਟੀ ਪਈ ਜਾਂਦੀ ਆ, ਗਰੋ ਵਧੀਆ ਹੁੰਦੀ ਆ ਦਾਣੇ ਦੀ।
ਠੀਕ ਹੈ, ਵੀ ਜਾਣੀ ਪ੍ਰੋਪਰ ਮਿੱਟੀ ਪਈ। ਜੀ। ਤੇ ਇਹਦੀ ਜਿਹੜੀ ਹੁਣ ਸਬਸਿਡੀ ਦੀ ਸਕੀਮ ਹੈ, ਉਹ ਕਿੰਨੇ ਟਾਈਮ ਤੱਕ ਚੱਲਣੀ ਹੈਗੀ ਇਹ?
ਸਬਸਿਡੀ ਦੀ ਸਕੀਮ ਜੀ, ਜਿਹੜੇ ਫਾਈਲਾਂ ਨੇ ਉਹ ਤਾਂ ਲੱਗ ਚੁੱਕੀਆਂ ਨੇ।
ਠੀਕ ਹੈ,
ਵੈਸੇ ਹਰਿਆਣੇ 'ਚ 31 ਤਰੀਕ ਲਾਸਟ ਦਿੱਤੀ ਹੈਗੀ, ਜਿਹੜੇ ਨਿਕਲ ਰਹੀਆਂ ਨੇ ਫਾਈਲਾਂ, ਤੇ ਉਹਨਾਂ ਦੀ ਲਾਈਨ ਦੀ ਡਰਾ ਦੀ ਜਿਹੜੀ ਸਕੀਮ ਆਗੀ ਉਹ ਹੈਗੀ 31 ਤੱਕ ਹਰਿਆਣੇ ਦੀ, ਆਪਣੀ ਪੰਜਾਬ ਦੀ 20 ਤੱਕ ਆ।
ਜਿਹੜੀ ਹੁਣ ਇਸ ਟਾਈਮ ਚੱਲ ਰਹੀ ਹੈ। ਠੀਕ ਠੀਕ ਹੈ। ਹੂੰ ਹੂੰ
ਹੋ ਸਕਦਾ ਗੌਰਮੈਂਟ ਅੱਗੇ ਕਰਦੀ ਹੈ ਐਕਸਟੈਂਡ ਕਿ ਨਹੀਂ ਕਰਦੀ, ਪਰ ਇੱਕ ਵਾਰ ਹਾਂ ਡਿਪੈਂਡ ਕਰਦਾ ਗੌਰਮੈਂਟ ਤੇ।
ਨਹੀਂ ਕਰਦੀ, ਉਹ ਡਿਪੈਂਡ ਕਰਦਾ। ਠੀਕ ਹੈ। ਤੇ ਜਿਹੜੇ ਇਹ ਪ੍ਰਾਈਜ਼ ਕੱਢਣੇ ਨੇ ਜੀ, ਹੁਣ ਜਿਵੇਂ ਆਪਣੀ ਇਹ ਕੰਬਾਈਨ ਨਿਕਲਣੀ ਹੈ, Thar ਨਿਕਲਣੀ ਹੈ ਤੇ AC cab ਵਾਲਾ tractor ਨਿਕਲਣਾ, ਇਹ ਕਦੋਂ ਨਿਕਲਣੇ ਨੇ?
ਉਹ 20 ਤਰੀਕ ਤੱਕ ਲਾਸਟ ਆ। ਇਹ ਜੀ ਅਗਲੇ ਸੀਜ਼ਨ, ਆਪਣਾ ਸੀਜ਼ਨ ਦੇ ਜਿਵੇਂ ਆਪਣੇ ਇਸ ਵਾਰ ਮੰਨ ਲਓ ਵੀ ਆਹ ਟਾਈਮ 'ਚ ਇਸ ਸੀਜ਼ਨ ਦੇ ਐਸੇ ਟਾਈਮ 'ਚ ਹੀ ਜਾ ਕੇ ਨਿਕਲਣੇ ਨੇ ਅਗਲੇ ਸੀਜ਼ਨ।
ਜਿਵੇਂ ਪਿਛਲੇ ਸੀਜ਼ਨ ਦੇ ਆਹ ਟਾਈਮ 'ਚ ਆ ਕੇ ਨਿਕਲੇ ਨੇ, ਤੇ ਇਹ ਟਾਈਮ ਦੇ ਵਿੱਚ ਹੀ ਜਾ ਕੇ ਨਿਕਲਣਗੇ ਜੀ।
ਉਹਦੇ ਵਿੱਚ ਕੰਬਾਈਨ ਹੋ ਗਿਆ, John Deere AC tractor ਹੋ ਗਿਆ, ਠੀਕ ਹੈ ਜੀ, ਤੇ Thar ਹੋ ਗਈ, ਬੁਲਟ ਨੇ ਪੰਜ ਆਪਣੇ ਸਪਲੈਂਡਰ ਮੋਟਰਸਾਈਕਲ ਨੇ।
ਤੇ ਬਾਕੀ ਬੋਲਟ ਨੇਗੇ, ਸਪਲੈਂਡਰ ਮੋਟਰਸਾਈਕਲ ਨੇ, ਦੁਬਈ ਦੇ ਟੂਰ ਨੇ ਨਾ ਜੀ।
ਹਾਂ, ਦੁਬਈ ਦੇ ਟੂਰ।
ਤੇ ਵੀਰੋ, ਜੇ ਕਿਸੇ ਵੀਰ ਨੇ ਸੁਪਰ ਸੀਡਰ ਲੈਣਾਗਾ ਤਾਂ ਨੰਬਰ ਜਿਹੜਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ ਕੰਪਨੀ ਦੇ ਨਾਲ, ਤੇ ਤੁਹਾਨੂੰ ਵਾਜਬ ਰੇਟ ਦੇ ਉੱਤੇ ਸੁਪਰ ਸੀਡਰ ਹੈਗਾ ਜਿਹੜਾ ਚੰਗੀ ਕੁਆਲਿਟੀ ਦਾ ਤੁਹਾਨੂੰ ਮਿਲੂਗਾ। ਸੋ ਜੇ ਚੰਗੀ ਲੱਗੀ ਵੀਡੀਓ ਤਾਂ ਅੱਗੇ ਸਾਂਝੀ ਕਰ ਦਿਓ। ਬਹੁਤ ਧੰਨਵਾਦ ਜੀ, thank you sir.
Thank you.